ਲੋ ਵੀ ਜਿਵੇਂ ਹੁਣ ਆਪਣੇ ਕੋਲ ਡੰਪ ਆਲੂ ਪਏ ਆ ਖੱਤਿਆਂ ਦੇ ਵਿੱਚ, ਉਹ ਰਹਿ ਗਏ, ਠੀਕ
ਹੂੰ ਹੂੰ
ਖਾਤਿਆਂ 'ਚ ਰਹਿ ਕੇ ਨਾਲ ਖੋਲ ਕੇ ਲੈ ਜਾਂਦੇ।
ਆ ਜੀ। ਤੇ ਇਹ ਟੂ ਪੀਸ ਹੋ ਜਾਣਾ, ਟੂ ਪੀਸ ਹੋ ਜਾਣਾ।
ਅੱਛਾ।
ਦੋ ਇਹਨੂੰ ਹਿੱਸੇ ਲੱਗੇ ਹੋਏ ਆ, ਦੋ ਹੀ ਇਹਨੂੰ ਹੁੱਕਾਂ ਨੇ, ਉੱਥੇ ਲਿਜਾ ਕੇ ਜੋੜ ਕੇ ਡਈਆਂ ਤੇ ਪ੍ਰੋਪਰ ਇਹ ਉਹ ਡਈਆਂ ਲੱਗੀਆਂ ਜੀ ਇਹਨੂੰ। ਆਹ ਦੇਖੋ, ਆਹ ਡਈਆਂ ਤੇ ਲੱਗਿਆ ਇਹਨੇ, ਇਹਨਾਂ ਤੇ ਹੋ ਜਾਣਾ।
ਹੂੰ
ਸਟੈਂਡਾਂ ਦੇ ਉੱਪਰ ਉਸੇ ਤਰ੍ਹਾਂ ਹੀ ਆ, ਲੈਵਲ ਆ, ਕੋਈ ਲੈਵਲ ਕੱਢਣ ਦੀ ਲੋੜ ਨਹੀਂ।
ਹੂੰ
ਉਹ ਨਟ ਤੋਂ ਜਾ ਕੇ ਹੈਂਡਲ ਪਾਓ ਤੇ ਗ੍ਰੇਡਰ ਫਿੱਟ ਆ ਜੀ। ਸਾਰਿਆਂ ਨਾਲੋਂ ਵੱਡੀ ਖੂਬੀ ਇਹ ਹੈ ਇਹਦੀ।
ਨਹੀਂ ਕੱਢੇ, ਇੱਕ ਚੀਜ਼ ਰਿਪੇਅਰ ਨੂੰ ਨਹੀਂ ਕੱਢੀ ਇਹ ਕਰਨ ਨੂੰ ਅਸੀਂ।
ਫਿਰ ਕੱਢ ਦੋਗੇ?
ਇੰਨੇ ਚੱਲਦੇ ਆ, ਇੱਕ ਦਿਨ ਨਹੀਂ, ਇੱਕ ਦਿਨ ਖੜਿਆ ਵੀ ਨਹੀਂ। ਅੱਜ ਖੜਾਇਆ, ਇੰਨਾ ਕਰਕੇ ਨਹੀਂ ਸਫਾਈ ਕਰਾਉਣੀ ਸੀਗੀ।
ਹੂੰ
ਅੱਜ ਕਹਿੰਦੇ sukhjinder_lopon ਆ ਰਹੇ ਆ ਸਾਡੇ ਕੋਲੇ, ਅਸੀਂ ਤਾਂ ਚਾਅ ਨਹੀਂ ਭੱਜਿਆ, ਮੂੰਗੀ ਪਿੱਛੇ ਹੀ ਆ।
ਫੈਨ ਬਾਈ ਤੁਹਾਡੇ ਫੋਲੋਅਰ ਆ ਬਿਲਕੁਲ ਜੀ।
ਤਾਂ ਗੱਲ ਬਾਹਰ ਹੋ ਜਾਂਦੀ।
ਪਾਣੀ ਦਾ ਗਲਾਸ ਭਰ ਕੇ ਉੱਤੇ ਧਰ ਦੋ।
ਹੂੰ ਹੂੰ
ਗ੍ਰੇਡਰ ਬਹੁਤ ਦੇਖੇ ਆ ਚੱਲਦੇ, ਬਿਲਕੁਲ ਸੁੱਤਾ ਪਿਆ ਗ੍ਰੇਡਰ ਚੱਲਦਾ। ਪੂਰੇ ਸੀਜ਼ਨ ਦੇ ਵਿੱਚ ਅਸੀਂ ਇੱਕ ਨਟ ਵੀ ਨਹੀਂ ਇਹਦਾ ਪਾਇਆ।
ਆ ਚੱਲੇ ਕਿੰਨੀਆਂ ਬੋਰੀਆਂ ਛਾਂਟੀ ਕਰ ਦਿੰਦਾ ਹੈ, ਉਧਰੋਂ ਪਾਉਣ ਵਾਲਾ ਹਿੰਮਤ ਵਾਲਾ ਹੋਵੇ।
ਘੰਟੇ ਜੇ ਹੁਣ ਅਸੀਂ ਪੂਰੀ ਵਧੀਆ ਚੱਲਦਾ, ਬੰਦੇ ਵੱਧ ਆ, ਪੱਚੀ ਤੀਹ ਬੰਦੇ ਆ, ਦੋ ਹਜ਼ਾਰ ਦਾ ਗੱਟਾ ਕਿਤੇ ਗਿਆ ਨਹੀਂ ਇਹਨੂੰ।
ਹੂੰ ਹੂੰ
ਤੇਲ ਦਾ ਖਰਚਾ ਇੰਨਾ ਘੱਟ ਆ ਇਹਦਾ, ਰਹੇ ਰੱਬ ਦਾ। ਰਾਤ ਨੂੰ ਅਸੀਂ ਇੱਕ ਵਜੇ ਤੱਕ ਖੜਾਉਂਦੇ ਆ ਇਹਨੂੰ, ਜਾਂ ਪੰਜ ਲੀਟਰ ਖਾਂਦਾ ਵਾ।
ਅੱਛਾ। ਵੀ ਆਲੂ ਮਾਲਕ ਦੀ ਕਿਰਪਾ ਨਾਲ ਐਤਕੀ ਸੋਹਣੇ ਨਿਕਲੇ ਆ। ਮੈਂ ਬਰਸਾਲਾਂ ਦੇ ਵਿੱਚ ਆ, ਮੇਰੇ ਨਾਲ ਬਾਈ ਮਨਪ੍ਰੀਤ ਆ, ਖਾਲਸਾ ਨਾ ਨਿਊ ਖਾਲਸਾ ਇਹਦੇ ਨਾਂ ਤੇ ਇਹਨਾਂ ਦੀ ਫਰਮ ਆ, ਜਿਹੜਾ ਇਹ ਆਲੂ ਇੰਡਸਟਰੀ ਵਾਸਤੇ ਸੰਦ ਬਣਾਉਂਦੇ ਆ। ਬਾਈ ਹੁਣੀ ਬਹੁਤ ਸੋਹਣੇ ਸੰਦ ਬਣਾਉਂਦੇ ਆ। ਆ ਜਿਹੜੀਆਂ ਮਸ਼ੀਨਾਂ ਆਟੋਮੈਟਿਕ ਮਸ਼ੀਨਾਂ, ਜਿੰਨੇ ਵੀ ਐਤਕੀ ਸੱਜਣਾ ਨੇ ਆਲੂ ਬੀਜੇ ਆ, ਤਾਂ ਜਿਨ੍ਹਾਂ ਦੀ ਬਿਜਾਈ ਚੰਗੀ ਰਹੀ ਆ, ਉਹਨਾਂ ਦਾ ਝਾੜ ਵੀ ਐਤਕੀ ਬਹੁਤ ਵਧੀਆ ਰਿਹਾ। ਰੇਟ ਤਾਂ ਚਲੋ ਗਾਂਹ ਵਪਾਰੀ ਦੇ ਹੱਥ ਆ, ਝਾੜ ਫਿਰ ਵੀ ਬੀਜਣ ਵਾਲੇ ਕਿਸਾਨ ਦੇ ਹੱਥ ਆ। ਐਤਕੀ ਤੁਹਾਡੇ ਬਜਟ ਬਣ ਗਏ ਹੋਣਗੇ ਕਿ ਅਗਲੀ ਵਾਰ ਨੂੰ ਸੁੱਖ ਚਾਹੀਦੀ ਹੈ। ਬਥੇਰਿਆਂ ਨੇ ਸੋਚ ਲਿਆ ਹੋਊਗਾ ਵੀ ਆਲੂਆਂ ਵਾਲੀਆਂ ਮਸ਼ੀਨਾਂ ਖਰੀਦਾਂਗੇ। ਤੇ ਬਾਈ ਮਨਪ੍ਰੀਤ ਤੋਂ ਪੁੱਛਦੇ ਆ, ਬਾਈ ਹੁਣੀ ਬੜਾ ਸੋਹਣਾ ਕੰਮ ਕਰਦੇ ਆ, ਚਿਰ ਦੇ ਕੰਮ ਕਰਦੇ ਆ, ਪੁਰਾਣੇ ਖਿਡਾਰੀ ਬੰਦੇ ਆ, ਆਲੂਆਂ 'ਚ ਜ਼ਿਆਦਾ ਦਿਲਚਸਪੀ ਰੱਖਦੇ ਆ। ਆਜੋ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਆ ਆ ਦੱਸ ਮੈਨੂੰ, ਆਹ ਕਦੋਂ ਬਣਾਉਣਾ ਸ਼ੁਰੂ ਕੀਤਾ? ਸੰਦ ਵੱਡਾ ਇਹ,
ਇਹ ਬਾਈ ਜੀ ਆਪਾਂ ਦੋ ਹਜ਼ਾਰ ਅਠਾਰਾਂ ਤੋਂ ਕੰਮ ਸ਼ੁਰੂ ਕੀਤਾ ਸੀਗਾ ਜੀ ਇਹ।
ਆਹ ਸੰਦ ਬਣਾਉਣ ਦਾ।
ਹਾਂਜੀ ਹਾਂਜੀ, ਉਦੋਂ ਪਹਿਲਾਂ ਆਪਣਾ ਰਿਪੇਅਰ ਦਾ ਕੰਮ ਸੀਗਾ ਜੀ ਇਹ।
ਠੀਕ ਆ।
ਹਾਂਜੀ ਬਾਈ।
ਦੋ ਹਜ਼ਾਰ ਅਠਾਰਾਂ ਤੋਂ ਆਪਾਂ ਆਹ ਮਸ਼ੀਨ ਜਿਹੜੀ ਆਟੋਮੈਟਿਕ ਮਸ਼ੀਨ ਆ, ਜਿਹੜੀ ਪੂਰੀ ਫੁੱਲੀ ਆਟੋਮੈਟਿਕ ਆ, ਇਹ ਮਸ਼ੀਨ ਕਦੋਂ ਬਣ ਗਈ ਸੀ ਆਪਣੇ ਕੋਲੇ ਆ ਕੇ?
ਹਾਂਜੀ ਹਾਂਜੀ ਵੀਰੇ। ਇਹ ਆਪਾਂ ਵੀਰੇ ਦੋ ਸਾਲ ਪਹਿਲਾਂ ਟਰਾਇਲ ਇਹਦੇ ਕਰ ਲਏ ਸੀਗੇ ਵੀਰੇ ਮਸ਼ੀਨ ਦੇ।
ਅੱਛਾ ਅੱਛਾ, ਦੋ ਸਾਲ ਪਹਿਲਾਂ ਇਹਦੇ ਟਰਾਇਲ ਹੋ ਚੁੱਕੇ ਆ।
ਹਾਂਜੀ ਵੀਰੇ। ਹਾਂਜੀ ਵੀਰੇ।
ਟਰਾਇਲ ਦੇ ਵਿੱਚ ਹੁਣ ਜਿਹੜੀ ਅੱਜ ਦੇ ਦਿਨ ਇਹ ਆਪਣੇ ਕੋਲੇ ਖੜੀ ਏ, ਵੱਟਾਂ ਪਾਉਂਦੀ ਆ, ਇਹ ਬੈੱਡ ਪਾਉਂਦੀ ਆ, ਕੀ ਕਰਦੀ ਐ?
ਇਹ ਵੀਰ ਜੀ ਤੀਹ ਇੰਚੀ ਮਸ਼ੀਨ ਹੈ, ਤੀਹ ਇੰਚੀ ਬੱਟਾਂ ਵਾਸਤੇ ਆ, ਜਗ ਜਗ ਮਾਡਲ ਹੈ ਜੀ ਇਹ।
ਅੱਛਾ, ਜਿਹੜਾ ਆਲੂ ਇੱਕ ਇੱਧਰ ਇੱਕ ਇੱਧਰ ਇੱਕ ਇੱਧਰ ਇੱਕ ਇੱਧਰ ਜਿਗ ਜੈਗ ਮਾਡਲ ਆ, ਜਿਹੜਾ ਮਤਲਬ ਆਪਾਂ ਕਹਿ ਸਕਦੇ ਆ ਕਿ ਬੱਟ ਨਾਲੋਂ ਚੌੜਾ ਹੁੰਦਾ ਤੇ ਬੈੱਡ ਨਾਲੋਂ ਪਤਲਾ ਹੁੰਦਾ, ਪਰ ਇਹ ਬੈੱਡ ਨਾਲੋਂ ਜ਼ਿਆਦਾ ਕਾਮਯਾਬ ਆ।
ਹਾਂਜੀ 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 ਹਾਂਜੀ, ਉਹ ਮਸ਼ੀਨ ਹੈ ਜੀ ਇਹ ਬਾਈ ਜੀ। ਹਾਂਜੀ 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 ਵੀਰੇ। ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਇਹਦੇ ਵਿੱਚ ਆਵਾਂ ਵੀ ਪਾਣੀ ਪੂਣੀ ਵਧੀਆ ਲੱਗ ਜਾਂਦਾ ਜੀ ਬੱਟਾਂ ਨੂੰ।
ਹੂੰ
ਬੈੱਡ ਦੇ ਵਿੱਚ ਇਉਂ ਹੁੰਦਾ ਵੀ ਪਾਣੀ ਵਿਚਾਲ ਤੱਕ ਨਹੀਂ ਆਉਂਦਾ ਜੀ।
ਹੂੰ ਵੀ ਬਿੱਡਾਂ ਤੇ ਕੋਰਾ ਕਾਰਾ ਮਾਰਨ ਦੇ ਚਾਂਸ ਵੀ ਜ਼ਿਆਦਾ, ਤੇ ਵੱਟ ਤੇ ਕੋਰਾ ਇਹਦੇ ਮਰਨ ਦੇ ਚਾਂਸ ਘੱਟ ਹਨਾ।
ਹਾਂਜੀ ਬਾਈ ਜੀ। ਵੱਧ ਜਾਂਦੇ ਆ ਜੀ। ਹਾਂਜੀ ਹਾਂਜੀ ਬਾਈ ਜੀ, ਬਿਲਕੁਲ। ਹਾਂਜੀ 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 ਬਾਈ ਜੀ।
ਤਾਂ ਜਿਹੜੇ ਜਿੰਨੇ ਵੀ ਬੀ ਦੀ ਬਰੀਡਿੰਗ ਦਾ ਕੰਮ ਕਰਦੇ ਆ ਖਾਸ ਤੌਰ ਤੇ, ਉਹ ਜ਼ਿਆਦਾ ਵੱਟਾਂ ਨੂੰ ਹੀ ਤਰਜੀਹ ਦਿੰਦੇ, ਹਾਂ ਤਰਜੀਹ ਦਿੰਦੇ ਆ।
ਹਾਂਜੀ, ਬੱਟਾਂ ਨੂੰ ਹੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਾਈ।
ਹੋਰ ਇਹਦੇ ਵਿੱਚ ਬਾਈ ਕੀ ਆ, ਆਲੂ ਦਾ ਬੀ ਦੀ ਸੈਟਿੰਗ ਕੀ ਰਹਿੰਦੀ ਆ? ਇੱਕ ਹੀ ਆਲੂ ਪਾਊਗੀ, ਦੋ ਪਾਊਗੀ, ਤਿੰਨ ਵੀ ਪਾ ਸਕਦੀ ਆ ਜਾਂ ਟੱਪਾ ਛੱਡੂਗੀ?
ਨਹੀਂ, ਉਹਦੇ ਵਿੱਚ ਹੀ ਇਹਦੇ ਵਿੱਚ ਵਾਈਬ੍ਰੇਟਰ ਸਿਸਟਮ ਹੈ, ਇਹ ਆਲੂ ਇੱਕ ਹੀ ਚੱਕੂਗੀ ਜੀ।
ਅੱਛਾ ਜੀ
ਉਹਦੇ ਵਿੱਚ ਇਹਦੇ ਵਿੱਚ ਵਾਈਬ੍ਰੇਟਰ ਲੱਗਿਆ ਹੋਇਆ ਜੀ, ਉਹਨੂੰ ਆਪਾਂ ਸੈੱਟ ਕਰਕੇ ਇੱਕੋ ਹੀ ਆਲੂ ਚੁੱਕੂਗੀ।
ਜੀ
ਆਪਾਂ ਬੀ ਵਧਾਉਣਾ ਘਟਾਉਣਾ ਵਾ, ਆਪਾਂ ਇਹ ਬਕਸਾ ਖੋਲ ਕੇ ਇਹਦੇ ਵਿੱਚੋਂ ਗਰਾਰੀ ਚੇਂਜ ਕਰ ਸਕਦੇ ਹਾਂ ਜੀ।
ਹੂੰ ਅੱਛਾ
ਹਾਂਜੀ, ਉਹ ਆਪਾਂ ਬੀ ਚਾਹੇ ਜਿੰਨਾ ਮਰਜ਼ੀ ਘਟਾ ਲਈਏ, ਜਿੰਨਾ ਮਰਜ਼ੀ ਵਧਾ ਸਕਦੇ ਹਾਂ।
ਅੱਛਾ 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 ਬੀਜ ਜਿੰਨਾ ਮਰਜ਼ੀ ਵਧਾ ਘਟਾ ਸਕਦੇ ਆ।
ਹਾਂਜੀ ਬਾਈ।
ਤੇ ਜਿਹੜਾ ਆਹ ਟਾਇਰ ਆ ਇਹਦਾ, ਇਹਦੇ ਆਹ ਕੀ ਦਿੱਤੀ ਆ, ਆਹ ਆਹ ਕਾਹਤੋਂ ਦਿੱਤੀ ਆ ਸਸਪੈਂਸ਼ਨ, ਇਹ ਕਾਹਤੋਂ ਦਿੱਤੀ ਆ?
ਹਾਂਜੀ ਬਾਈ। ਇਹ ਬਾਈ ਜੀ ਟਾਇਰ ਉੱਪਰ ਨੀਚੇ ਕਈ ਵਾਰੀ ਉੱਚਾ ਨੀਵਾਂ ਜਗ੍ਹਾ ਆ ਜਾਂਦੀ ਆ, ਤਾਂ ਟਾਇਰ ਇਹਨੂੰ ਲੈਵਲ ਕਰ ਲੈਂਦਾ ਜੀ ਮਸ਼ੀਨ ਨੂੰ।
ਹੂੰ ਹੂੰ
ਉਹਦੇ ਕਰਕੇ ਜੀ ਇਹ ਟਾਇਰ ਦਿੱਤਾ ਹੋਇਆ ਵੀ ਆਪਦੇ ਲੈਵਲ ਵਿੱਚ ਮਸ਼ੀਨ ਚੱਲੇ ਜੀ ਇਹ।
ਹੂੰ ਜੇ ਬਾਈ ਚਾਂਸ ਉਦੋਂ ਆਲੂਆਂ 'ਚ ਪਰਾਲੀ ਹੋਵੇ ਬਾਣ 'ਚ, ਤੇ ਇਹ ਮੂਹਰੇ ਮਾਲ ਨਾ ਇਕੱਠਾ ਕਰੂਗੀ?
ਹਾਂਜੀ ਬਾਈ ਜੀ। ਨਹੀਂ ਬਾਈ ਜੀ, ਆਪਾਂ ਇਹਨੂੰ ਡੈਸਕਾਂ ਲਾ ਦਿੱਤੀਆਂ ਜੀ ਪਿੱਛੇ।
ਉਹ ਤਾਂ ਪਿੱਛੇ ਲੱਗ ਗਈਆਂ।
ਹਾਂਜੀ ਹਾਂਜੀ ਬਾਈ।
ਠੀਕ ਆ ਜੀ।
ਹਾਂਜੀ, ਉਹ ਡੈਸਕਾਂ ਦੇ ਨਾਲ।
ਮੂਹਰੋਂ ਇੱਥੋਂ ਸਿੱਟੂਗੀ ਆਲੂ ਬੱਟਾਂ ਤੇ, ਇੱਥੋਂ ਆਲੂ ਸਿੱਟੀ ਜਾਊਗੀ।
ਹਾਂਜੀ ਬਾਈ। ਇੱਥੋਂ ਖਾਦ ਸਿੱਟੂਗੀ ਜੀ ਇਹ ਬਾਈ ਜੀ।
ਹਾਂਜੀ।
ਇਹਦੇ ਪਿੱਛੇ ਤੋਂ ਆਲੂ ਆਊਗਾ ਜੀ, ਇਹ ਖਾਦ ਵਾਲੇ ਹੈ ਜੀ, ਇੱਥੇ ਖਾਦ ਆਊਗਾ, ਮਤਲਬ ਇੱਕ ਲਾਈਨ ਦੇ ਵਿੱਚ ਹੀ ਖਾਦ ਜਾਊਗਾ ਜੀ ਆਪਣਾ।
ਅੱਛਾ, ਇੱਕ ਲਾਈਨ ਦੇ ਵਿੱਚ ਖਾਦ ਪਾਈ ਜਾਊਗੀ, ਮਗਰ ਆਲੂ ਡਿੱਗੀ ਜਾਊਗਾ।
ਹਾਂਜੀ ਹਾਂਜੀ ਬਾਈ।
ਆਲੂ ਤੇ ਆਹ ਮਸ਼ੀਨ ਆ ਜਿਹੜੀ ਇਹ ਤੁਰੂਗੀ ਇਹਦੇ ਤੇ, ਤਾਂ ਜੋ ਇਹ ਵੱਧ ਘੱਟ ਲੱਗੂ, ਵੱਧ ਘੱਟ ਨਹੀਂ ਹੋਊਗੀ।
ਹਾਂਜੀ, ਤੇ ਟਾਇਰਾਂ ਤੋਂ ਡਰਾਈਵ ਹੈ ਜੀ ਇਹਦੀ। ਬਿਲਕੁਲ ਬਿਲਕੁਲ ਜੀ।
ਹੈਂ?
ਹਾਂਜੀ ਬਾਈ।
ਤੇ ਇਹ ਜਿਹੜੇ ਜਿਹੜੇ ਟਾਇਰ ਆ ਇਹੀ ਗਾਂਹ ਵਾਲਾ ਸਿਸਟਮ ਘੁਮਾਉਣਗੇ।
ਇਹਦੀ ਡਰਾਈਵ ਹੀ ਟਾਇਰਾਂ ਤੋਂ ਹੀ ਮਸ਼ੀਨ ਦੀ, ਸਾਰੀ ਟਾਇਰਾਂ ਤੋਂ ਹੀ ਚੱਲੂਗੀ ਜੀ ਇਹ।
ਠੀਕ ਆ।
ਹਾਂਜੀ ਬਾਈ।
ਹੂੰ। ਤੇ ਇਹਦੇ ਟਰਾਇਲ ਲੱਗ ਚੁੱਕੇ ਆ।
ਹਾਂਜੀ ਬਾਈ, ਟਰਾਇਲ ਇਹਦੇ ਲੱਗ ਚੁੱਕੇ ਜੀ।
ਆਹ ਡੰਡਾ ਇਹਨੂੰ ਕਿਉਂ ਲਾਇਆ ਤੁਸੀਂ? ਆਹ ਡੰਡਾ।
ਇਹਦੇ ਵਿੱਚ ਇਉਂ ਆ ਜੀ, ਕਈ ਵਾਰੀ ਮੰਨ ਲਓ ਆਪਾਂ ਨੂੰ ਪਹਿਲਾਂ ਲਿੰਕ ਟਰੈਕਟਰ ਦੀ ਲੈਫਟ ਤੋਂ ਡੂੰਘੀ ਉੱਚੀ ਕਰਨੀ ਪੈਂਦੀ ਸੀ ਮਸ਼ੀਨ, ਹੁਣ ਆਪਾਂ ਨੂੰ ਇੱਕ ਜਗ੍ਹਾ ਲਾ ਕਰ ਦਾਂਗੇ, ਆਪਾਂ ਇਹਨੂੰ ਢਿੱਲਾ ਕਰਾਂਗੇ ਤਾਂ ਮਸ਼ੀਨ ਡੂੰਘੀ ਆਪਾਂ ਕਰ ਸਕਦੇ ਹਾਂ, ਉੱਚੀ ਵੀ ਕਰ ਸਕਦੇ ਹਾਂ ਜੀ ਇਹ ਤੋਂ।
ਅੱਛਾ ਜੀ। ਅੱਛਾ ਅੱਛਾ, ਬੱਟਾਂ ਤਾਂ ਇਹਨੇ ਪਾਉਣੀਆਂ।
ਹਾਂਜੀ ਹਾਂਜੀ ਬਾਈ।
ਅੱਛਾ, ਇਹਨੇ ਤਵਿਆਂ ਨੇ ਤੁਹਾਨੂੰ ਜਗ੍ਹਾ ਬਣਾ ਕੇ ਦੇ ਦੇਣੀ ਆ, ਬੱਟਾਂ ਇਹਨਾਂ ਨੇ ਮਗਰਲਿਆਂ ਨੇ ਪਾਉਣੀ।
ਮਗਰ ਲੈਣੇ ਪਾ ਦੇਣੀ ਹੈ ਜੀ।
ਮੈਂ ਸਮਝ ਗਿਆ ਸਮਝ ਗਿਆ। ਇਹ ਜਿਹੜੀ ਪਹਿਲਾਂ ਆਪਣੇ ਕੋਲੇ ਆਲੂ ਪਟੇ ਵਾਲੀ ਆ, ਉਹਦੇ ਨਾਲੋਂ ਬਹੁਤ ਅਲੱਗ ਚੀਜ਼ ਆ, ਹਨਾ?
ਹਾਂਜੀ ਹਾਂਜੀ, ਉਹਦੇ ਨਾਲ ਅਲੱਗ ਚੀਜ਼ ਹੈ ਜੀ ਬਾਈ।
ਅੱਛਾ ਅੱਛਾ ਭਾਈ, ਇਹ
ਇਹ ਟਾਇਰਾਂ ਵਾਲਾ ਮਾਡਲ ਹੈ ਜੀ ਆਪਣਾ ਇਹ।
ਇਹ ਟਾਇਰਾਂ ਵਾਲਾ ਮਾਡਲ ਆ। ਤੇ ਇਹ ਇਹਦੇ ਲਈ ਬੁਕਿੰਗ ਕਰਾਉਣ ਵਾਸਤੇ ਇੱਕ ਕਿਸਾਨ ਨੂੰ ਜੇ ਤੇਰੇ ਕੋਲੇ ਬੁੱਕ ਹੋ ਜਾਂਦੀ ਆ, ਕਿੰਨੇ ਚਿਰ ਚ ਮਿਲੂਗੀ?
ਹਾਂਜੀ, ਇਹਦਾ ਬਾਈ ਆਪਾਂ ਪੰਦਰਾਂ ਦਿਨ ਦਾ ਟਾਈਮ ਲੈ ਕੇ ਚੱਲਦੇ ਜੀ ਮਸ਼ੀਨ ਦਾ।
ਜੇ ਅੱਜ ਮੈਂ ਤੁਹਾਡੇ ਕੋਲ ਬੁੱਕ ਕਰਾਉਣਾ, ਮੈਨੂੰ ਪੰਦਰਾਂ ਦਿਨਾਂ ਨੂੰ ਮਿਲ ਜੂ।
ਹਾਂਜੀ ਬਾਈ।
ਤੇ ਆਹ ਮਸ਼ੀਨ ਬਾਈ, ਆਹ ਮਸ਼ੀਨ ਇਹਦੇ ਤੇ ਉਹਦੇ ਚ ਕੀ ਫਰਕ ਆ? ਇਹਦੇ ਟਾਇਰ ਹੈ ਨਹੀਂ
ਇਹ ਬਾਈ ਜੀ ਛੱਬੀ ਇੰਚੀ ਦੋ ਲਾਈਨ ਵਾਲੀ ਮਸ਼ੀਨ ਹੈ ਜੀ ਇਹ।
ਜਿਹੜੀ ਆਮ ਆਪਾਂ ਆਲੂ ਬੀਜਦੇ ਆ, ਜਿਹੜੇ ਆਮ ਕਿਸਾਨ ਬੀਜਦੇ।
ਆਮ, ਹਾਂਜੀ, ਆਮ ਛੱਬੀ ਇੰਚੀ ਤੇ ਜ਼ਿਆਦਾ ਆਲੂ ਲੱਗਦੇ ਆ ਜੀ ਆਪਣੇ।
ਠੀਕ ਆ।
ਹਾਂਜੀ, ਇਹ ਛੱਬੀ ਇੰਚੀ ਟੂ ਲਾਈਨ ਮਸ਼ੀਨ ਹੈ ਜੀ ਇਹ ਬਾਈ।
ਇਹ ਇਹ ਟਰੈਕਟਰ ਦੀ ਲਿਫਟ ਨਾਲ ਕੰਟਰੋਲ ਹੋਊਗੀ,
ਹਾਂਜੀ, ਇਹਦੀ ਡਰਾਈਵ ਪਿੱਛੇ ਆਉਂਦੀ, ਇਹਦੇ ਤੋਂ ਆਈ ਇਹਦੀ ਡਰਾਈਵ ਇਹ।
ਇਹਦੀ ਡਰਾਈਵ ਇਹਦੇ ਤੋਂ ਆ, ਪਰ ਇਹ ਇਹਦੇ 'ਚ ਬਾਕੀ ਸਾਰਾ ਕੁਝ ਸੇਮ ਆ, ਪਰ ਇਹ ਲਿਫਟ ਤੋਂ ਕੰਟਰੋਲ ਹੋਊ।
ਹਾਂਜੀ, ਸੇਮ ਹੈ ਜੀ। ਹਾਂਜੀ ਹਾਂਜੀ ਬਾਈ।
ਇਹ ਫਿਰ ਉਹਦੇ ਨਾਲ ਮਾਡਲ ਸਸਤਾ ਹੋਊਗਾ।
ਇਹ ਮਾਡਲ ਸਸਤਾ ਜੀ ਉਹਦੇ ਤੋਂ,
ਤੇ ਇਹ ਆਲੂ ਪਾਉਣ ਦੀ ਵਿਧੀ ਆ ਜਿਹੜੀ, ਉਹੀ ਵਾਈਬ੍ਰੇਟਰ ਵਾਲੀ ਕੋਈ ਆ।
ਉਹ ਸਭ ਸੇਮ ਹੈ ਜੀ ਇਹਦਾ ਸਿਸਟਮ।
ਮਤਲਬ ਇਹ ਉਹਦੇ ਨਾਲੋਂ ਸਸਤੀ ਆ, ਇਹਦੇ ਟਾਇਰ ਹੈ ਨਹੀਂਗੇ, ਇਹ ਬੱਟਾਂ ਦੂਜੀਆਂ ਪਾਉਂਦੀ ਆ, ਛੱਬੀ ਇੰਚ ਬੱਟ ਪਾਉਂਦੀ ਆ ਤੇ ਨੰਬਰ ਦੋ ਤੇ ਟਰੈਕਟਰ ਦੀ ਲੈਫਟ ਤੋਂ ਕੰਟਰੋਲ ਆ।
ਹਾਂਜੀ ਹਾਂਜੀ ਬਾਈ ਜੀ। ਇਹ ਛੱਬੀ ਇੰਚੀ ਵੱਟਾਂ ਵਾਸਤੇ ਜੀ। ਹਾਂਜੀ ਹਾਂਜੀ, ਇਹਦੇ ਵਿੱਚ ਆਪਣੇ ਕੋਲੇ ਬੈੱਡ ਵਾਲਾ ਵੀ ਹੁੰਦਾ ਜੀ ਮਾਡਲ।
ਅੱਛਾ ਜੀ,
ਹਾਂਜੀ, ਉਹ ਆਪਾਂ ਅੜਤਾਲੀ ਇੰਚੀ ਬੈੱਡ ਵਾਲਾ ਵੀ ਬਣਵਾ ਸਕਦੇ ਹਾਂ ਟੂ ਲਾਈਨ ਦੇ ਵਿੱਚ, ਜੇ ਕੋਈ ਬੰਦਾ ਚਾਹਵੇ ਤਾਂ।
ਜੇ ਕੋਈ ਬੰਦਾ ਚਾਹਵੇ ਤਾਂ ਚਾਹਵੇ ਤਾਂ ਚਾਹਵੇ ਤਾਂ।
ਹਾਂਜੀ ਬਾਈ। ਹਾਂਜੀ
ਇਹ ਆ ਗਿਆ ਆਲੂਆਂ ਦੀਆਂ ਇਹ ਮਸ਼ੀਨਾਂ ਤੇ ਬਣਾਉਂਦੇ ਆਪਾਂ ਗ੍ਰੇਡਰ ਵੀ ਆ, ਗ੍ਰੇਡਰ ਬਾਰੇ ਵੀ ਥੋੜੀ ਜਿਹੀ ਗੱਲਬਾਤ ਕਰਦੇ ਆ।
ਹਾਂਜੀ ਬਾਈ।
ਤੇ ਆਹ ਰੂਟਾਵੇਟਰ ਬਾਈ, ਇਹਨਾਂ ਤੋਂ ਕੰਮ ਸ਼ੁਰੂ ਹੋਇਆ ਸੀ।
ਹਾਂਜੀ ਬਾਈ। ਹਾਂਜੀ, ਇਹ ਤੋਂ ਆਪਣਾ ਕੰਮ ਸ਼ੁਰੂ ਕੀਤਾ ਸੀਗਾ ਜੀ ਆਪਾਂ ਸਭ ਤੋਂ ਪਹਿਲਾਂ।
ਹਾਂਜੀ
ਉਸ ਤੋਂ ਬਾਅਦ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅੱਗੇ ਦੀ ਅੱਗੇ ਕੰਮ ਕਰਦੇ ਗਏ।
ਹਾਂ, ਇਹ ਰੂਟਾਵੇਟਰ ਤੋਂ ਕੰਮ ਸ਼ੁਰੂ ਕੀਤਾ। ਰੂਟਾਵੇਟਰ ਕਿੰਨੇ ਕੁ ਵੇਚ ਚੁੱਕੇ ਆ ਹੁਣ ਤੱਕ?
ਰੂਟਾਵੀਟਰ ਵੀਰੇ ਬਾਹਲੇ ਨਹੀਂ ਤਾਂ ਮੰਨ ਲਓ ਸੀਜ਼ਨ ਦੇ ਆਪਾਂ ਚਾਲੀ ਪੰਜਾਹ ਵੇਚ ਹੀ ਦਿੰਨੇ ਆ ਜੀ।
ਰੂਟਾਵੇਟਰ ਵਿਕ ਜਾਂਦੇ ਆ।
ਹਾਂਜੀ ਹਾਂਜੀ ਬਾਈ।
ਤੇ ਰੂਟਾਵੇਟਰ ਦੀ ਕੀ ਜ਼ਿੰਮੇਵਾਰੀ ਕੀ ਰਹਿੰਦੀ ਹੈ?
ਇਹਦੀ ਆਪਣੀ ਬਾਈ ਜੀ ਸਾਲ ਦੀ ਗਾਰੰਟੀ ਹੁੰਦੀ ਹੈ ਰੂਟਾਵੀਟਰ ਦੀ ਪੂਰੀ।
ਸਾਲ ਦੀ ਗਾਰੰਟੀ।
ਹਾਂਜੀ ਹਾਂਜੀ, ਜੇ ਮੰਨ ਲਓ ਕੋਈ ਵੀ ਅਦਰ ਤਾਂ ਪ੍ਰੋਬਲਮ ਪੈਂਦੀ ਨਹੀਂ, ਜੇ ਕੋਈ ਪੈਂਦੀ ਵੀ ਆ ਤਾਂ ਆਪਾਂ ਅਗਲੇ ਦੇ ਉੱਥੇ ਜਾ ਕੇ ਕਰਕੇ ਆਉਂਦੇ ਜੀ।
ਹਾਂ
ਠੀਕ।
ਹਾਂ ਵੀ ਸਾਲ ਦੀ ਟੁੱਟਣ ਦੀ ਤਾਂ ਕੀ ਗਾਰੰਟੀ ਆ ਮਤਲਬ?
ਹਾਂ, ਮੰਨ ਲਓ ਇਹਦੀ ਸੀਲ ਦਾ ਹੀ ਹੁੰਦਾ ਜੀ ਬਾਹਲਾ ਵੀ ਸੀਲ ਨਾ ਲੀਕ ਹੋਵੇ, ਹੋਰ ਤਾਂ ਇਹਨੂੰ ਪ੍ਰੋਬਲਮ ਕੋਈ ਪੈਂਦੀ ਨਹੀਂ ਜੀ।
ਹਾਂ ਹਾਂ ਬਸ ਠੀਕ ਆ, ਬਾਕੀ ਚੱਕਰ ਅਗਲੇ ਨਾਲ
ਹਾਂਜੀ ਹਾਂਜੀ, ਇਹਦੇ ਵਿੱਚ ਆਪਣੇ ਕੋਲੇ ਛੇ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਮਾਡਲ ਹੁੰਦੇ ਆ ਜੀ।
ਹੁੰਦੇ ਆ, ਕੋਈ ਬੰਦਾ ਖਰੀਦ ਸਕਦਾ।
ਹਾਂਜੀ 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 ਬਿਲਕੁਲ।
ਤੇ ਆਹ ਮਸ਼ੀਨ ਦੀ ਕੀ ਜ਼ਿੰਮੇਵਾਰੀ ਲਓਗੇ ਵੀ ਭਾਈ ਅਗਲੇ ਨੇ ਹੁਣ ਇੰਨੇ ਪੈਸੇ ਲਾਏ ਆ, ਕੱਲ ਨੂੰ ਮਨਪ੍ਰੀਤ ਇਹਦੀ ਕੋਈ ਜ਼ਿੰਮੇਵਾਰੀ ਕੀ ਲੈਂਦਾ ਆਹ ਮਸ਼ੀਨ ਦੀ?
ਹਾਂਜੀ, ਜ਼ਿੰਮੇਵਾਰੀ ਬਾਈ ਜੀ ਆਪਣੀ ਪੂਰੀ ਸੀਜ਼ਨ ਦੀ ਫੁੱਲ ਗਾਰੰਟੀ ਹੈ ਮਸ਼ੀਨ ਦੀ ਇਹਦੀ।
ਹੂੰ
ਜੇ ਕੋਈ ਮੰਨ ਲਓ ਨਹੀਂ ਅਗਲੇ ਤੋਂ ਸੈੱਟ ਆਉਂਦੀ, ਮੰਨ ਲਓ ਬਈ ਉੱਚੀ ਆ ਜਾਂ ਨੀਵੀਂ ਆ, ਕੋਈ ਵੀ ਚੱਕਰ ਪੈਂਦਾ, ਆਪਾਂ ਅਗਲੇ ਦੀ ਤਸੱਲੀ ਪੂਰੀ ਕਰਾ ਕੇ ਆਵਾਂਗੇ ਜੀ ਉੱਤੇ।
ਇੱਕ ਵਾਰੀ ਆਲੂ
ਆਪਾਂ ਨੂੰ ਇਹ ਵੀ ਨਹੀਂ ਹੈਗਾ ਵੀ ਮੰਨ ਲਓ ਅਗਲਾ ਆਪਣੇ ਤੋਂ ਮਸ਼ੀਨ ਇੱਕ ਲੈ ਗਿਆ, ਕੋਈ ਗੱਲ ਨਹੀਂ, ਆਪਦਾ ਟਾਇਰ ਲਾਵੇ ਚੰਗੀ ਤਰ੍ਹਾਂ, ਕੋਈ ਚੱਕਰ, ਜਦੋਂ ਉਹਦੀ ਤਸੱਲੀ ਹੋਊਗੀ ਆਪਾਂ ਨੂੰ ਉਦੋਂ ਆਰਡਰ ਦੇਵੇ, ਕੋਈ ਚੱਕਰ ਨਹੀਂ ਹੈ ਜੀ। ਹਾਂਜੀ,
ਤੇ ਆ ਆਹ ਪੱਟਣ ਵਾਲਾ,
ਇਹ ਆਲੂ ਪੱਟਣ ਵਾਲੀ ਹੈ ਵੀਰ ਜੀ।
ਠੀਕ ਆ, ਇਹ ਮੈਨੂੰ ਵਰਤਿਆ ਲੱਗਦਾ ਪਹਿਲਾਂ।
ਹਾਂਜੀ, ਇਹ ਵਰਤਿਆ ਹੋਇਆ ਜੀ, ਇਹਦੇ ਨਾਲ ਪੰਜਾਹ ਕਿੱਲੇ ਪੱਟੇ ਹੋਏ ਜੀ। ਆਪਾਂ ਨਵਾਂ ਮਾਡਲ ਬਣਾਇਆ ਸੀ ਪਲਾਸਟਿਕ ਦੇ ਵਾਈਬ੍ਰੇਟਰਾਂ ਵਾਲਾ।
ਅੱਛਾ।
ਹਾਂਜੀ, ਇਹਦੇ ਆਹ ਪਲਾਸਟਿਕ ਦੇ ਵਾਈਬ੍ਰੇਟਰ ਹੈ ਜੀ ਇੱਥੇ, ਤੇ ਇਹਦੇ ਨਾਲ ਇਉਂ ਹੁੰਦਾ ਵੀ ਜਾਲ ਦੀ ਘਸਾਈ ਬਿਲਕੁਲ ਘੱਟ ਜਾਂਦੀ ਹੈ ਜੀ।
ਹੂੰ
ਇਹ ਹੁਣ ਪੰਜਾਹ ਕਿੱਲੇ ਪੱਟ ਕੇ ਆਈ ਹੋਈ ਹੈ ਮਸ਼ੀਨ, ਤਾਂ ਜਾਲ ਬਿਲਕੁਲ ਨਹੀਂ ਘਸਿਆ ਜੀ। ਇਹ ਇਸੇ ਕਰਕੇ ਆਪਾਂ ਇਹ ਲਿਆਂਦੀ ਹੈ ਜੀ ਮਸ਼ੀਨ ਇੱਥੇ।
ਹੂੰ ਅੱਛਾ, ਇਹ ਤਾਂ ਦਿਖਾਉਣ ਵਾਸਤੇ ਲਿਆਂਦੀ ਆ ਆਪਾਂ ਵੀ ਜਿਹੜੇ ਕਿਸਾਨ ਨੂੰ ਆਪਾਂ ਦੇਵਾਂਗੇ ਉਹਨੂੰ ਤਾਂ ਆਪਾਂ ਨਵੀਂ ਬਣਾ ਕੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ, ਉਹ ਨਵੀਂ ਦੇਵਾਂਗੇ ਜੀ ਆਪਾਂ। ਹਾਂਜੀ ਬਾਈ।
ਆਪਾਂ ਸਿਰਫ ਇਹਨੂੰ ਮਾਡਲ ਤੌਰ ਤੇ ਦਿਖਾ ਰਹੇ ਆ ਵੀ ਆਹ ਚੀਜ਼ ਆ ਜਿਹੜੀ ਸਾਡੀ ਇਹ ਕਿਸਾਨਾਂ ਦੇ ਚੱਲ ਕੇ ਸਕਸੈਸ ਹੋਈ ਹੈ।
ਹਾਂਜੀ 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 ਬਾਈ।
ਇਹ ਬੈੱਡ ਵੀ ਪੱਟੂਗੀ, ਬੱਟਾਂ ਵੀ ਪੱਟੂ।
ਇਹ ਬੈੱਡ ਵੀ ਪੱਟੂਗੀ ਤੇ ਬੱਟਾਂ ਵੀ ਪੱਟੂਗੀ। ਛੱਬੀ ਇੰਚੀ ਬੱਟਾਂ ਤੇ ਅੜਤਾਲੀ ਇੰਚੀ ਵਾਲਾ ਬੈੱਡ ਪੱਟੂਗੀ ਜੀ ਇਹ ਬਾਈ।
ਲਓ ਜੀ।
ਹਾਂਜੀ, ਇਹਦੇ ਵਿੱਚ ਆਪਾਂ ਪੁਲੀਆਂ ਜਿਹੜੀਆਂ ਇਹ ਇਹ ਆਪਾਂ ਲੋਕ ਸਿਸਟਮ ਵਾਲੀਆਂ ਲਾਤੀਆਂ।
ਹੂੰ
ਮੰਨ ਲਓ ਕੱਲ੍ਹ ਨੂੰ ਆਪਾਂ ਨੂੰ ਕੋਈ ਚੱਕਰ ਲੱਗਦਾ ਵੀ ਚੱਕਰ ਵਧਾਉਣੇ ਆ ਘਟਾਉਣੇ ਆ, ਇਹ ਪੁਲੀ ਦੇ ਆਪਾਂ ਨਟ ਢਿੱਲੇ ਕਰਕੇ ਆਪਾਂ ਪੁਲੀ ਕੱਢ ਸਕਦੇ, ਕੋਈ ਆਪਾਂ ਨੂੰ ਹਥੌੜਾ ਚੱਕਣ ਦੀ ਨਹੀਂ ਲੋੜ ਜੀ।
ਹੂੰ ਵੀ ਮੰਨ ਲਓ ਕੋਈ ਟਰੈਕਟਰ ਪੰਜ ਸੌ ਚਾਲੀ ਚੱਕਰਾਂ ਵਾਲਾ
ਹਾਂਜੀ ਹਾਂਜੀ, ਕੋਈ ਅਗਲਾ ਕਹਿੰਦਾ ਮੈਨੂੰ ਚੱਕਰ ਵੱਧ ਚਾਹੀਦੇ ਆ, ਕੋਈ ਘੱਟ ਚਾਹੀਦੇ ਆ, ਤਾਂ ਆਪਾਂ ਨੂੰ ਹਥੌੜਾ ਨਹੀਂ ਚੱਕਣ ਦੀ ਲੋੜ, ਆਪਾਂ ਦੋ ਨਟ ਢਿੱਲੇ ਕਰਕੇ ਪੁਲੀ ਬਦਲ ਸਕਦੇ ਹਾਂ ਜੀ।
ਆ ਵੀ ਕਈ ਵਾਰੀ ਕੀ ਹੁੰਦਾ ਨਾ, ਬਾਣ ਦੇ ਵਿੱਚ ਘਾਹ ਘੂ ਵੱਧ ਹੁੰਦਾ, ਉਦੋਂ ਪੂਰਾ ਚੱਕਰ ਵੱਧ ਚਾਹੀਦੇ ਹੁੰਦੇ ਵੀ ਝੜੀ ਜਾਵੇ, ਹਨਾ।
ਹਾਂਜੀ, ਝੜੀ ਜਾਵੇ। ਹਾਂਜੀ ਹਾਂਜੀ,
ਤੇ ਆਹ ਮਲਚਰ ਬਾਈ, ਮਲਚਰ ਦਾ ਤਾਂ ਆਉਣ ਵਾਲਾ ਸੀਜ਼ਨ, ਹਜੇ ਮਲਚਰ ਦਾ ਸੀਜ਼ਨ ਤਾਂ ਆਉਣਾ।
ਆਉਣਾ ਹੈ ਜੀ, ਆਉਣਾ ਜੀ, ਹਜੇ ਬਣਾਉਣੇ ਆ ਜੀ ਆਪਾਂ ਮਲਚਰ ਬਾਈ।
ਮਲਚਰ ਬਣਾਉਂਦੇ ਆ ਤੁਸੀਂ, ਮਲਚਰ ਦੀ ਕੀ ਜ਼ਿੰਮੇਵਾਰੀ ਲੈਂਦੇ ਆ ਬਾਈ?
ਇਹਦੀ ਵੀ ਆਪਣੀ ਸਾਲ ਦੀ ਗਾਰੰਟੀ ਹੁੰਦੀ ਹੈ ਬਾਈ ਜੀ ਪੂਰੀ।
ਇਹ ਆਹ ਪੱਤੀਆਂ ਐਂ ਕਾਹਤੋਂ ਲਾਈਆਂ ਹੁੰਦੀਆਂ ਇਹਦੇ ਮੂਹਰੇ?
ਇਹ ਵੀ ਮੰਨ ਲਓ ਕਈ ਵਾਰੀ ਡਰਾਈਵਰ ਦੇ ਉੱਤੇ ਕੋਈ ਚੀਜ਼ ਆ ਗਈ, ਰੋੜਾ ਆ ਗਿਆ ਜਾਂ ਕੁਝ ਹੋ ਗਿਆ, ਵੱਜੇ ਨਾ ਜੀ ਉੱਪਰ ਨੂੰ, ਵੜ ਕੇ ਨਾ ਜੀ।
ਅੱਛਾ ਅੱਛਾ, ਐ ਨੂੰ ਨਹੀਂ ਇਹ ਆਉਂਦੀਆਂ, ਅੱਛਾ ਪਿੱਛੇ ਨੂੰ ਜਾਂਦੀਆਂ।
ਹਾਂਜੀ ਹਾਂਜੀ, ਪਿੱਛੇ ਨੂੰ ਜਾਣਗੀਆਂ ਜੀ। ਹਾਂਜੀ ਹਾਂਜੀ,
ਤਾਂ ਅੰਦਰ ਜਿਹੜਾ ਜਿਹੜਾ ਸਮਾਨ ਉਹਦੇ ਘੁੱਕਦਾ ਵੀ ਉਹ ਡਰਾਈਵਰ ਦੇ ਨਾਲ,
ਬਾਹਰ ਨਾ ਆਵੇ। ਹਾਂਜੀ, ਕਈ ਵਾਰੀ ਕੋਈ ਖੜਾ ਹੁੰਦਾ ਜਾਂ ਉਹਦੇ ਵੱਜ ਗਿਆ ਜਾਂ ਕੋਈ ਇਦਾਂ ਨਹੀਂ ਹੁੰਦਾ ਜੀ। ਇਹਦਾ ਇਹਦੀ ਫੁੱਲ ਜ਼ਿੰਮੇਵਾਰੀ ਹੈ ਜੀ, ਆਪਾਂ ਵੀਡੀਓ ਤੁਹਾਨੂੰ ਦਿਖਾ ਦਾਂਗੇ, ਕੋਈ ਪੂਰਾ ਵਧੀਆ ਕੁਤਰਾ ਕਰੂਗਾ।
ਇਹਦੀ ਕੁਤਰੇ ਦੀ ਫੁੱਲ ਜ਼ਿੰਮੇਵਾਰੀ ਆ ਵੀ ਇਹ ਪੂਰਾ ਕੁਤਰਾ ਕਰਦਾ, ਪੂਰਾ ਕੁਤਰਾ ਕਰਦਾ। ਤੇ ਆਪਾਂ ਇੱਕ ਮਾੜਾ ਜਿਹਾ ਗ੍ਰੇਡਰ ਦੇਖਣਾ, ਗ੍ਰੇਡਰ ਵੀ ਦੇਖ ਲਈਏ।
ਹਾਂਜੀ ਹਾਂਜੀ, ਗ੍ਰੇਡਰ।
ਚੱਲੀਏ ਫਿਰ ਗ੍ਰੇਡਰ ਦੇਖਣ।
ਹਾਂਜੀ ਚਲੋ।
ਚਲੋ ਆਪਾਂ ਗ੍ਰੇਡਰ ਦੇਣੇ। ਲੈ ਵੀ ਸੱਜਣੋ, ਆਹ ਗ੍ਰੇਡਰ ਆ, ਗ੍ਰੇਡਰ ਕੋਲੇ ਪਹੁੰਚਿਆ। ਆਹ ਗ੍ਰੇਡਰ ਸਾਰਾ ਤੂੰ ਬਣਾਇਆ ਬਾਈ?
ਹਾਂਜੀ ਵੀਰੇ, ਆਪਣੇ ਹੀ ਇਹ ਵਰਕਸ਼ਾਪ ਦੇ ਉੱਤੇ ਬਣਿਆ ਹੋਇਆ ਜੀ ਆਪਾਂ।
ਅੱਛਾ, ਇਹਦਾ ਕੰਮ ਆ ਕਿੰਨੀਆਂ ਛਾਂਟੀਆਂ ਦਿੰਦਾ ਹੈ?
ਇਹ ਬਾਈ ਜੀ ਚਾਰ ਛਾਂਟੀਆਂ ਦਿੰਦਾ ਜੀ, ਇਹ ਟੂ ਪਾਰਟ ਦੇ ਵਿੱਚ ਹੈ ਜੀ ਆਪਣਾ।
ਹੂੰ, ਉਹ ਕਿਵੇਂ ਚਾਰ ਕਿਹੜੀਆਂ ਕਿਹੜੀਆਂ ਕਰਦਾ?
ਹਾਂਜੀ
ਇੱਕ ਤਾਂ ਰਾਸ਼ਨ ਹੋ ਗਿਆ
ਹਾਂਜੀ, ਇੱਕ ਗੋਲੀ ਹੋ ਗਈ, ਬੀ ਹੋ ਗਿਆ ਤੇ ਆਪਣਾ ਓਵਰਸਾਈਜ਼ ਹੋ ਗਿਆ ਜੀ।
ਜਿਹੜਾ ਰਾਸ਼ਨ ਤੋਂ ਵੀ ਓਵਰ ਹੋ ਗਿਆ,
ਹਾਂਜੀ ਹਾਂਜੀ, ਉਹ ਲਾਸਟ ਤੇ ਜਾ ਕੇ ਉਹ ਨਿਕਲਦਾ ਜੀ ਇਹਦਾ।
ਲਾਸਟ ਤੇ ਜਾ ਕੇ ਉਹ ਨਿਕਲਦਾ ਵੀ ਚਾਰ ਇਹ ਛਾਂਟੀਆਂ ਦਿੰਦਾ ਹੈ।
ਹਾਂਜੀ ਬਾਈ।
ਐਦੂ ਵੱਧ ਵਾਲਾ ਵੀ ਬਣ ਜਾਂਦਾ,
ਹਾਂਜੀ, ਇਹ ਤੋਂ ਵੱਧ ਵਾਲਾ ਵੀ ਬਣ ਜਾਂਦਾ, ਆਪਾਂ ਨੂੰ ਕੋਈ ਆਰਡਰ ਦੇਵੇ ਤਾਂ ਇਹ ਤੋਂ ਵੱਡਾ ਵੀ ਬਣ ਜਾਂਦਾ।
ਐਦੂ ਵੱਡਾ ਵੀ ਬਣ ਜਾਂਦਾ।
ਹਾਂਜੀ ਹਾਂਜੀ, ਬਿਲਕੁਲ, ਇੱਥੇ ਗੋਲੀ ਨਿਕਲ ਗਈ ਜੀ।
ਪਹਿਲਾਂ ਇੱਥੇ ਗੋਲੀ ਨਿਕਲ ਗਈ। ਹੂੰ, ਆਹ ਜਾਲੀ ਆ ਆ ਆਹ ਜਾਲੀਆਂ ਮਿਣਤੀ ਗਿਣਤੀ ਕਰਦਾ।
ਹਾਂਜੀ ਹਾਂਜੀ, ਇਹ ਗੋਲੀ ਵਾਸਤੇ ਹੈ ਜੀ।
ਅੱਛਾ, ਇਹ ਇਹਨਾਂ ਦੇ ਵਿੱਚ ਦੀ ਜਾਲੀ ਡਿੱਗ ਪੈਣੀ, ਗੋਲੀ ਡਿੱਗ ਪੈਣੀ ਆ, ਗੋਲੀ ਤੋਂ ਗਾਹਾਂ ਜਿਹੜਾ ਮੋਟਾ ਰਹਿ ਗਿਆ ਉਹ ਆਹ ਜਾਲੀ ਤੇ।
ਹਾਂਜੀ, ਨਹੀਂ ਇਹ ਤੇ ਜੀ।
ਹਾਂਜੀ,
ਹਾਂਜੀ, ਇਹ ਤੇ ਬੀ ਸਾਈਜ਼ ਆ ਗਿਆ ਜੀ ਆਪਣਾ।
ਇੱਥੇ ਵੀ ਸਾਈਜ਼ ਡਿੱਗ ਪੈਣਾ।
ਹਾਂਜੀ ਹਾਂਜੀ, ਇੱਥੋਂ ਛਾਂਟੀ ਹੋ ਕੇ ਬੋਰੀ ਦੇ ਵਿੱਚ ਆ ਜਾਂਦਾ ਜੀ ਇਹ।
ਹਾਂ, ਤੇ ਇੱਥੇ ਉਹ ਰਾਸ਼ਨ ਪਈ,
ਹਾਂਜੀ, ਇੱਥੇ ਰਾਸ਼ਨ ਸਾਈਜ਼ ਆ ਗਿਆ ਜੀ ਆਪਣਾ,
ਰਾਸ਼ਨ ਤੋਂ ਵੀ ਜਿਹੜਾ ਓਵਰ ਬਚ ਗਿਆ ਉਹ ਬਚ ਗਿਆ, ਉਹ ਲਾਸਟ ਤੇ ਡਿੱਗ ਪੈਣਾ।
ਉਹ ਲਾਸਟ ਤੇ ਡਿੱਗ ਪੈਣਾ ਜੀ ਆਪਣਾ ਉਧਰ। ਹਾਂਜੀ ਹਾਂਜੀ,
ਇਹਦੀ ਕੀ ਜ਼ਿੰਮੇਵਾਰੀ ਲੈਂਦੇ ਆ ਜੇ ਇਹ ਮਸ਼ੀਨ ਸਹੀ ਕੰਮ ਨਾ ਕਰੇ ਬਈ?
ਇਹਦੀ ਤਾਂ ਜੀ ਆਪਣੇ ਆ ਐਤਕੀ ਬਾਈ ਜੀ ਉਹਨਾਂ ਨੂੰ ਦਿੱਤਾ, ਇੱਥੇ ਆਪਾਂ ਇਹਨਾਂ ਨਾਲ ਹੀ ਗੱਲ ਕਰ ਲਓ।
ਆਜੋ ਆਜੋ, ਇਹਨਾਂ ਨੇ ਕਰਦੇ।
ਹਾਂਜੀ।
ਕਿੱਥੇ ਬਾਈ ਕੋਲੇ? ਬਾਈ ਤੇਰੇ ਕੋਲੇ ਆ? ਆ ਜੱਗੀ ਬਾਈ, ਆ ਜਾ ਆ ਜਾ, ਪੁੱਛਦੇ ਆ। ਇਹਨਾਂ ਨੇ ਪੈਸੇ ਬਾਹਲੇ ਲਾਏ ਆ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਬਈ ਕਿਵੇਂ ਆ ਬਾਈ।
ਨਾ ਇਹ ਲਵਾਓ, ਮੈਂਬਰ ਸਾਹਿਬ ਤੇ ਲਵਾਓ।
ਤੂੰ ਤੂੰ ਲਾ ਲਾ ਯਾਰ, ਦੱਸ ਮੈਨੂੰ ਇਹ ਕੰਮ ਕਿਵੇਂ ਕਰਦਾ?
ਜਾਣੇ ਦੋ ਘੰਟੇ ਹੀ ਬਣਾਉਂਦਾ ਇਹ
ਚੰਗਾ ਕਰਦਾ ਏ?
ਕੰਮ ਜਦੋਂ ਚੰਗਾ ਪੂਰਾ ਜੀ ਪੂਰਾ।
ਪੈਸੇ ਖਰਾਬ ਤਾਂ ਨਹੀਂ ਗਏ?
ਮੈਂ ਕਿਹਾ ਬਿਲਕੁਲ ਹੀ sukhjinder_lopon ਜੀ, ਬਿਲਕੁਲ ਹੀ ਨਹੀਂ
ਹੈਂ ਬਈ ਦੇਖ, ਕਿਸੇ ਹੋਰ ਬੰਦੇ ਨੇ ਤੈਨੂੰ ਦੇਖ ਕੇ ਇਹ ਤੋਂ ਬਣਵਾਉਣਾ, ਆਪਾਂ ਸਹੀ ਪੈਸੇ ਜ਼ਿਮੀਦਾਰ ਦੇ ਸਹੀ ਥਾਂ ਤੇ ਲੱਗਣ।
ਨਾ, ਇਹ ਤਾਂ
ਹੈਂ
ਹਾਂ ਨਹੀਂ ਸਹੀ ਆ ਐਨ ਜ਼ਿਮੀਂਦਾਰ ਲਈ।
ਹੂੰ
ਸਾਰੀ ਦਿਹਾੜੀ ਅਸੀਂ ਹੁਣ ਤੜਕੇ ਸੱਤ ਅੱਠ ਵਜੇ ਤੋਂ ਹੈਂਡਲ ਮਾਰਦੇ ਸੀ, ਤੇਲ ਦਾ ਖਰਚਾ ਇੰਨਾ ਘੱਟ ਆ ਇਹਦਾ ਰਹੇ ਰੱਬ ਦਾ।
ਹੂੰ
ਰਾਤ ਨੂੰ ਅਸੀਂ ਇੱਕ ਵਜੇ ਤੱਕ ਖੜਾਉਂਦੇ ਆ ਇਹਨੂੰ, ਜਾਂ ਪੰਜ ਲੀਟਰ ਖਾਂਦਾ ਵਾ।
ਅੱਛਾ ਅੱਛਾ, ਇੰਨਾ ਮਤਲਬ ਇੰਨਾ ਸ਼ੁੱਧ ਚੱਲਦਾ ਹੈ, ਇੰਨੀ ਮਸ਼ੀਨਰੀ ਬੈਲੈਂਸ ਆ ਵੀ ਤੰਗ ਨਹੀਂ ਕਰਦੀ ਇਹ।
ਹਾਂ ਬਿਲਕੁਲ, ਮੈਂ ਕਿਹਾ ਇੰਚ ਵੀ ਨਹੀਂ ਜੀ।
ਠੀਕ ਆ ਯਾਰ, ਫੇਰ ਤਾਂ ਚੰਗੀ ਚੀਜ਼ ਆ। ਤੇ ਕਿੰਨੀ ਛਾਂਟੀ, ਕਿੰਨਾ ਨਵੇੜਾ ਕਿੰਨਾ ਕਰਦਾ ਵੀ ਜੇ ਆਪਾਂ ਕਹਿ ਦਈਏ ਵੀ ਘੰਟਾ ਚੱਲੇ ਕਿੰਨੀਆਂ ਬੋਰੀਆਂ ਛਾਂਟੀ ਕਰ ਦਿੰਦਾ ਹੈ? ਉਧਰੋਂ ਪਾਉਣ ਵਾਲਾ ਹਿੰਮਤ ਵਾਲਾ ਹੋਵੇ।
ਘੰਟੇ ਜੇ ਹੁਣ ਅਸੀਂ ਪੂਰੀ ਵਧੀਆ ਚੱਲਦਾ, ਬੰਦੇ ਵਾਧਾ ਪੱਚੀ ਤੀਹ ਬੰਦੇ ਆ, ਦੋ ਹਜ਼ਾਰ ਦਾ ਗੱਟਾ ਕਿਤੇ ਗਿਆ ਨਹੀਂ ਇਹਨੂੰ
ਹੂੰ
ਬਾਰਾਂ ਘੰਟਿਆਂ ਦੇ ਵਿੱਚ।
ਬਾਰਾਂ ਘੰਟਿਆਂ ਦੇ ਵਿੱਚ
ਬਾਰਾਂ ਘੰਟੇ ਦੋ ਹਜ਼ਾਰ ਗੱਟਾ ਪੰਜਾਹ ਪੰਜਾਹ ਕਿੱਲੋ ਦਾ ਤੋਲ ਕੇ ਪਾਸੇ ਹੋ ਜਾਊ।
ਪਾਸ ਹੋ ਜਾਂਦਾ।
ਪਾਸੇ ਹੋ ਜਾਂਦਾ ਸੀ। ਤੇ ਆਪਾਂ ਫਿਰ ਬਾਈ ਲੋਕਾਂ ਦਾ ਵੀ ਕਰਕੇ ਦਿੰਨੇ ਆ ਆਪਦੇ ਨਾਲ ਨਾਲ?
ਹਾਂਜੀ, ਆਪ ਲੋਕਾਂ ਦਾ ਵੀ ਨਾਲ ਕਿਰਾਇਆ ਲਾਈ।
ਵੀ ਮਤਲਬ ਅ, ਅਗਲਾ ਛਾਂਟੀ ਕਰਾ ਕੇ ਲੈ ਜਾਂਦਾ ਕਿਰਾਏ ਤੇ?
ਹਾਂ, ਕਿਰਾਏ ਤੇ।
ਬੋਰੀ ਤੇ?
ਹਾਂ,
ਬੋਰੀ ਤੇ ਕਰਾ ਕੇ ਲੈ ਜਾਂਦਾ। ਲੈ ਵੀ ਬਾਈ ਹੁਣਾਂ ਨੇ ਕੱਲਾ ਆਪ ਦਾ ਕੰਮ ਨਹੀਂ ਕੀਤਾ, ਬਾਈ ਹੁਣਾਂ ਨੇ ਇੱਥੇ ਪਿੰਡ ਦੇ ਹੋਰ ਲੋਕਾਂ ਦਾ ਵੀ ਕਰਕੇ ਦਿੱਤਾ।
ਹਾਂ, ਨਾਲ ਇਹਦਾ ਕੁਲਵੰਤ ਆ ਮੈਂਬਰ ਸਾਹਿਬ ਖੜਿਆ, ਇਹਨਾਂ ਦਾ ਇਹਨਾਂ ਦਾ ਵੀ ਕੱਢਿਆ ਮੈਂ।
ਦਸ
ਅੱਛਾ, ਪੰਚਾਇਤ ਤੋਂ ਨਾਲ ਗਵਾਹੀ ਪਵਾ ਲਗੀ ਜਾਣੀ ਕਿ?
ਹਾਂ, ਪੰਚਾਇਤ।
ਉਹ ਪੰਚਾਇਤ ਦੀ ਮੋਹਰ ਲੱਗ ਗਈ, ਫਿਰ ਤਾਂ ਗੱਲ ਹੀ ਮੁੱਕ ਗਈ।
ਹਾਂ,
ਹਾਂਜੀ ਹਾਂਜੀ, ਅਸੀਂ ਘੱਟੋ ਘੱਟ ਨਾਲ ਬਾਰਾਂ ਤੇਰਾਂ ਫਾਰਮਰਾਂ ਦਾ ਹੋਰ ਕੱਢਤਾ।
ਅਸੀਂ ਬਾਰਾਂ ਤੇਰਾਂ ਵਾਰ ਜ਼ਿਮੀਂਦਾਰ ਆ, ਮੈਂ ਸੱਦੇ ਦੀ ਲੇਟ ਦੱਸਿਆ ਇਹਨਾਂ ਨੇ, ਸਾਰੇ ਨਿਕਲੇ ਹੋਏ ਆ ਖੇਤਾਂ ਨੇ ਮੂੰਗੀ ਬੀਜਦੇ, ਮੈਂ ਵੀ ਮੂੰਗੀ ਬੀਜਦਾ ਸੀ, ਤਾਂਹੀਓ ਮੈਂ ਵਿੱਚੋਂ ਆਇਆ ਭੱਜ ਕੇ।
ਲੈ ਵੀ ਇਹ ਤਸੱਲੀ ਆ, ਪੰਚਾਇਤ ਨੇ ਪਾਤੀ ਆ, ਪੋਨੇ ਦੀ ਪੰਚਾਇਤ ਨੇ ਹਾਮੀ ਭਰਤੀ ਆ, ਬਾਈ ਹੁਣਾਂ ਨੇ ਕਿਸਾਨ ਨੇ ਭਰਤੀ ਆ।
ਬਿਲਕੁਲ ਬਿਲਕੁਲ
ਹੁਣ ਮੇਰੇ ਹਿਸਾਬ ਨਾਲ ਬਣਾਉਣ ਵਾਲੇ ਦੀ ਤਾਂ ਗੱਲ ਬਾਹਰ ਹੋ ਜਾਂਦੀ।
ਬਿਲਕੁਲ ਜੀ, ਪਾਣੀ ਦਾ ਗਲਾਸ ਭਰ ਕੇ ਉੱਤੇ ਧਰ ਦੋ, ਗ੍ਰੇਡਰ ਬਹੁਤ ਦੇਖੇ ਆ ਚੱਲਦੇ, ਬਿਲਕੁਲ ਸੁੱਤਾ ਪਿਆ ਗ੍ਰੇਡਰ ਚੱਲਦਾ।
ਹੂੰ ਹੂੰ
ਪੂਰੇ ਸੀਜ਼ਨ ਦੇ ਵਿੱਚ ਅਸੀਂ ਇੱਕ ਨਟ ਵੀ ਨਹੀਂ ਇਹਦਾ ਪਾਇਆ।
ਲੈ।
ਉਸ ਤੋਂ ਦੂਜੀ ਗੱਲ ਜਿਹੜੀ ਹੈਗੀ ਆ ਇਹ ਬੰਦਿਆਂ ਦੀ ਕਿ ਜਿਹੜੀ ਸਰਵਿਸ ਆ, ਇੱਕ ਫੋਨ ਲਾਉਣ ਦੀ ਦੇਰ ਆ, ਜੇ ਅੱਬਲਾ ਸਾਨੂੰ ਕੋਈ ਕੰਪਲੇਂਟ ਆਈ ਨਹੀਂ ਜੀ।
ਹੂੰ ਹੂੰ
ਜੇ ਬਾਈ ਚਾਂਸ ਹੁਣ ਨਵੀਂ ਮਸ਼ੀਨਰੀ ਸੀ, ਸ਼ੁਰੂਆਤ ਦੇ ਵਿੱਚ ਕੋਈ ਸੈਟਿੰਗ ਸਾਨੂੰ ਸੀਗੀ, ਤਾਂ ਇਹ ਪੰਜ ਮਿੰਟ ਤਾਂ ਜ਼ਿਆਦੇ ਆ, ਕਿਉਂਕਿ ਸਾਡਾ ਲੋਕਲ ਏਰੀਆ ਇੱਥੋਂ ਤਿੰਨ ਕਿਲੋਮੀਟਰ ਤੇ ਇਹਨਾਂ ਦੀ ਵਰਕਸ਼ਾਪ ਆ, ਤੇ ਇਹ ਪੰਜ ਮਿੰਟ ਜਾਂ ਛੇ ਮਿੰਟ ਦੇ ਵਿੱਚ ਸਾਡੇ ਕੋਲੇ ਪਹੁੰਚਦੀ ਸੀਗੀ।
ਹੂੰ ਹੂੰ ਕੀ ਬਾਤ ਹੈ। ਚੰਗੀ।
ਸਭ ਤੋਂ ਜਾਣੀ ਵੱਡੀ ਗੱਲ ਤਾਂ ਇਹ ਹੁੰਦੀ ਆ, ਦੇਖੋ ਸੰਦ ਆਪਾਂ ਨੂੰ ਸਾਰੀਆਂ ਕੰਪਨੀਆਂ ਵੇਚ ਦਿੰਦੀਆਂ ਨੇ, ਚਾਹੇ ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਕਾਰ ਆ, ਤੁਸੀਂ ਕਿੱਡੀਆਂ ਕਿੱਡੀਆਂ ਬ੍ਰਾਂਡਡ ਕੰਪਨੀਆਂ ਨੇ, ਉਹ ਮਾਰ ਆ ਕੇ ਕਿੱਥੇ ਖਾਂਦੀਆਂ ਨੇ ਕਿ ਉਹ ਮਗਰ ਜ਼ਿਮੀਂਦਾਰ ਨੂੰ ਉਹਦੀ ਸਰਵਿਸ ਨਹੀਂ ਦੇ ਪਾਉਂਦੀਆਂ ਜਾਂ ਪਾਰਟਸ ਵਗੈਰਾ ਨਹੀਂ ਮਿਲਦੇ, ਪਰ ਇਹਨਾਂ ਵੱਲੋਂ ਸਾਨੂੰ ਇਹੋ ਜਿਹੀ ਕੋਈ ਕੰਪਲੇਂਟ ਨਹੀਂ ਆਈ ਜੀ।
ਹੂੰ ਹੂੰ ਕੀ ਬਾਤ ਹੈ।
ਇੱਕ ਦਿਨ ਰਿਪੇਅਰ ਨੂੰ ਨਹੀਂ ਕੱਢੇ, ਇੱਕ ਚੀਜ਼ ਰਿਪੇਅਰ ਨੂੰ ਨਹੀਂ ਕੱਢੀ ਇਹ ਕਰਨ ਨੂੰ ਅਸੀਂ ਇੰਨੇ ਚੱਲਦੇ ਆ, ਇੱਕ ਦਿਨ ਨਹੀਂ, ਇੱਕ ਦਿਨ ਖੜਿਆ ਵੀ ਨਹੀਂ।
ਹੈਂ, ਫਿਰ ਕੱਢ ਦੋਗੇ?
ਅੱਜ ਖੜਾਇਆ ਇਹਨਾਂ ਕਰਕੇ ਨਹੀਂ ਸਫਾਈ ਕਰਾਉਣੀ ਸੀਗੀ।
ਹੂੰ
ਅੱਜ ਕਹਿੰਦੇ sukhjinder_lopon ਆ ਰਹੇ ਆ ਸਾਡੇ ਕੋਲੇ, ਅਸੀਂ ਤਾਂ ਚਾਅ ਨਹੀਂ ਭੱਜਿਆ, ਮੂੰਗੀ ਵਿੱਚ ਹੀ ਆ।
ਮੈਂ ਬਾਈ ਤੁਹਾਡੇ ਫੋਲੋਅਰ ਆ। ਦੂਜੀ ਗੱਲ ਇਹ ਆ ਜੀ, ਦੇਖੋ ਮੋਟਰ ਵਾਲੇ ਆਉਂਦੇ ਆ,
ਇਹ ਵੀਡੀਓ ਦੇਖਦੇ ਰਹਿੰਦੇ ਆ ਤੁਹਾਡੀ ਅਸੀਂ।
ਹੂੰ
ਇਲੈਕਟ੍ਰੀਸ਼ੀਅਨ ਜਿਹਨੂੰ ਮੋਟਰ ਲੱਗੀ ਹੋਈ ਆ, ਹਰ ਇੱਕ ਚੀਜ਼ ਤੇ ਉਹਨਾਂ ਨੇ ਇੱਥੇ ਮੋਟਰ ਲਾਈ ਹੋਈ ਆ, ਉੱਥੇ ਮੋਟਰ ਲਾਈ ਹੋਈ ਆ, ਉੱਥੇ ਮੋਟਰ ਲਾਈ ਹੋਈ ਆ, ਠੀਕ ਆ।
ਹੂੰ
ਜੇ ਇੱਕ ਵੀ ਮੋਟਰ ਆ ਖਰਾਬ ਹੋ ਗਈ ਤਾਂ ਇਹ ਸਾਰਾ ਗ੍ਰੇਡਰ ਖੜ ਗਿਆ।
ਹੂੰ ਇਹ ਸਾਰਾ ਕੱਢ। ਹੂੰ
ਇਹਦੇ ਵਿੱਚ ਕੀ ਆ, ਇੱਕ ਇੰਜਣ ਆ ਜਿਹਦਾ ਕਿ ਪੰਜ ਕੁ ਲੀਟਰ ਦਾ ਬਾਰਾਂ ਘੰਟੇ ਦਾ ਖਰਚਾ ਵਾ, ਅੱਗੇ ਦੀ ਟੈਂਕੀ ਭਰ ਦੋ, ਚੋਕ ਰੇਸ ਤੇ ਇਹ ਚੱਲਦਾ, ਵਿਦ ਨਾਲ ਇਹ ਹਾਈ ਸਪੀਡ ਆ, ਲੋ ਸਪੀਡ ਹਾਈ ਸਪੀਡ ਨੂੰ ਉੱਤੇ ਗੇਅਰ ਬਾਕਸ ਦਿੱਤਾ ਹੋਇਆ।
ਹੂੰ ਹੂੰ ਅੱਛਾ,
ਆਲੂ ਆਪਣਾ ਗੰਦਾ ਜਾਂ ਕਿਵੇਂ ਵੀ ਉਹਦੇ ਲਈ ਸਲੋ ਕਰਨਾ, ਤੇਜ਼ ਕਰਨਾ, ਸਾਫ ਆ, ਉਹ ਉੱਤੇ ਗੇਅਰ ਲੱਗਿਆ ਹੋਇਆ, ਉਹ ਗੇਅਰ ਤੋਂ ਚੱਲਦਾ ਗ੍ਰੇਡਰ ਹੋ ਜਾਂਦਾ।
ਤੇਜ਼ ਕਰਨਾ।
ਕੋਈ ਜ਼ਿਆਦਾ ਬੈਲਟ ਖਰਚਾ ਨਹੀਂ ਹੈਗਾ, ਇਹ ਇਹੀ ਦੋ ਬੈਲਟਾਂ ਜੀ ਇਹਨੂੰ ਚੱਲਦੀਆਂ, ਜ਼ਿਆਦਾ ਕੋਈ ਚੈਨਾ ਨਹੀਂ, ਉਧਰਲੇ ਪਾਸੇ ਸ਼ਾਫਟਾਂ ਨੇ ਇਹਦੇ, ਬਸ ਇੱਕੋ ਥਾਂ ਤੋਂ ਕੰਟਰੋਲ ਆ।
ਮਤਲਬ ਕਿ ਹੂੰ ਹੂੰ
ਇਹ ਕੋਈ ਨਾ ਵਾਲੇ ਬੈਰਿੰਗ ਆ ਕਿ ਸਾਡੇ ਲਈ ਤਾਂ ਵੀ ਜ਼ਿਮੀਂਦਾਰ ਲਈ ਇਹ ਬਹੁਤ ਵਧੀਆ ਚੀਜ਼ ਹੈ, ਅਸੀਂ ਤਾਂ ਇਹ ਕਵਾਂਗੇ।
ਇੱਕ ਸਭ ਤੋਂ ਇੱਕ ਸਭ ਤੋਂ ਵਧੀਆ ਗੱਲ ਇਹ ਆ ਵੀ ਇਹਦੇ 'ਚ ਕਿਸੇ ਵੀ ਥਾਂ ਕੋਈ ਹੱਥ ਆਉਣ ਦਾ ਖਤਰਾ ਨਹੀਂ ਕੋਈ,
ਨਾ ਨਾ ਨਾ, ਬਿਲਕੁਲ ਬਿਲਕੁਲ ਨਹੀਂ।
ਨਾ ਜੀ ਨਾ, ਨਾ ਕਿਸੇ ਕਿਸੇ
ਹਨਾ?
ਫਿਰ ਆਪਾਂ ਇਹਨੂੰ ਇੱਥੋਂ ਪੱਟ ਕੇ ਫੀਲਡ ਦੇ ਵਿੱਚ ਲੈ ਕੇ ਜਾਣਾ, ਮੰਨ ਲਓ ਵੀ ਜਿਵੇਂ ਹੁਣ ਆਪਣੇ ਕੋਲ ਡੰਪ ਆਲੂ ਪਏ ਆ ਖੱਤਿਆਂ ਦੇ ਵਿੱਚ, ਉਹ ਰਹਿ ਗਏ।
ਬਿਲਕੁਲ ਨਹੀਂ।
ਹੂੰ।
ਠੀਕ ਆ ਜੀ।
ਖਾਤਿਆਂ 'ਚ ਰਹਿ ਕੇ ਨਾਲ ਖੋਲ ਕੇ ਲੈ ਜਾਂਦੇ।
ਤੇ ਇਹ ਟੂ ਪੀਸ ਹੋ ਜਾਣਾ, ਟੂ ਪੀਸ ਹੋ ਜਾਣਾ, ਦੋ ਇਹਨੂੰ ਹਿੱਸੇ ਲੱਗੇ ਹੋਏ ਆ, ਦੋ ਹੀ ਇਹਨੂੰ ਹੁੱਕਾਂ ਨੇ, ਉੱਥੇ ਲਿਜਾ ਕੇ ਜੋੜ ਕੇ ਡਈਆਂ ਤੇ ਪ੍ਰੋਪਰ ਇਹ ਉਹ ਡਈਆਂ ਲੱਗੀਆਂ ਜੀ ਇਹਨੂੰ।
ਅੱਛਾ।
ਆਹ ਦੇਖੋ, ਆਹ ਡਈਆਂ ਤੇ ਲੱਗਿਆ ਇਹਨੇ, ਇਹਨਾਂ ਤੇ ਹੋ ਜਾਣਾ ਸਟੈਂਡਾਂ ਦੇ ਉੱਪਰ ਉਸੇ ਤਰ੍ਹਾਂ ਹੀ ਆ ਲੈਵਲ ਆ, ਕੋਈ ਲੈਵਲ ਕੱਢਣ ਦੀ ਲੋੜ ਨਹੀਂ।
ਹੂੰ ਹੂੰ।
ਉਹ ਨਟ ਕੱਸ ਤੋਂ ਜਾ ਕੇ ਹੈਂਡਲ ਪਾਓ ਤੇ ਗ੍ਰੇਡਰ ਫਿੱਟ ਆ ਜੀ। ਸਾਰਿਆਂ ਨਾਲੋਂ ਵੱਡੀ ਖੂਬੀ ਇਹ ਹੈ ਇਹਦੀ ਕਿ
ਮੈਂ ਤਾਂ ਨਾ ਤੇਰੇ ਨਾਲੋਂ ਵੱਧ ਇਹ ਜਾਣਦੇ ਆ।
ਬਾਈ ਜੀ ਅਸੀਂ ਚਲਾਇਆ ਹੋਇਆ ਹੱਥੀਂ।
ਇਹ ਬੰਦੇ ਨੇ ਹਿੱਸਾ ਕਰ ਲਾ, ਮੈਂ ਤੈਨੂੰ ਇਹ ਗੱਲ ਦੱਸਦਾ, ਇਹ ਇਹ ਜ਼ਿਆਦਾ ਇਹ ਤੇਰੇ ਨਾਲੋਂ ਵੱਧ ਮਾਹਰ ਹੈ। ਮੈਂ ਗੱਲ ਦੇਖ ਲਈ।
ਇਹਨਾਂ ਨੇ ਇਦਾਂ ਨਾ ਫੀਲਡ ਦੇ ਵਿੱਚ ਚੱਲਣ।
ਦੇਖੋ ਜੀ, ਮੈਂ ਕੀਤਾ ਪ੍ਰੈਕਟੀਕਲ, ਉਹਨੇ ਦੇਤਾ ਬਣਾ ਕੇ,
ਹਾਂ।
ਅਸੀਂ ਅਸੀਂ
ਪੈਸਾ ਲਾਤਾ ਬਾਬੇ ਨੇ।
ਹੂੰ
ਠੀਕ ਆ। ਇਹਨਾਂ ਕੋਲੇ ਸਾਡੇ ਇੱਥੇ ਗੁਰੂ ਮਹਾਰਾਜ ਦੇ ਰੋਸ਼ਨੀ ਦਾ ਮੇਲਾ ਤੁਸੀਂ ਸੁਣਿਆ ਹੋਣਾ, ਵਿੱਚ ਜਗਰਾਵਾਂ ਦੇ ਲੱਗਦੀ ਰੋਸ਼ਨੀ ਭਾਰੀ, ਉਹ ਸਾਡੇ ਇਸੇ ਜਗ੍ਹਾ ਤੇ ਲੱਗਦੀ ਹੈ।
ਹਾਂ ਹਾਂ ਹਾਂ
ਠੀਕ ਆ। ਇਹ ਬਾਬਾ ਜੀ ਗੱਦੀ ਨਸ਼ੀਨ ਨੇ।
ਹਾਂ।
ਠੀਕ ਆ ਜੀ। ਮੇਰੇ ਕੋਲੇ ਇੱਥੇ ਜ਼ਿੰਮੇਵਾਰੀ ਸੀ, ਮੈਂ ਹਰ ਚੀਜ਼ ਦੇਖੀ ਆ, ਮੈਂ ਚੌਵੀ ਘੰਟੇ ਇੱਥੇ ਹਾਜ਼ਰ ਰਹਿੰਦਾ ਸੀ
ਕਿਆ ਬਾਤ।
ਇੱਕ ਨਹੀਂ ਗ੍ਰੇਡਰ ਇੱਕ ਨਹੀਂ, ਮੰਨ ਲਓ ਇਸ ਇਸ ਵਾਰ ਆਪਾਂ ਪੰਜ ਛੇ ਗ੍ਰੇਡਰ ਬਣਾ ਕੇ ਦਿੱਤੇ ਜੀ,
ਬਈ ਇਹਦੇ 'ਚ ਕੀ ਚੀਜ਼ ਆ। ਪੰਜ ਹਾਂ,
ਹੂੰ
ਪੰਜ ਛੇ ਆਏ ਆਪਣੇ।
ਉਹ ਸਾਰਿਆਂ ਦਾ ਕੰਮ ਨਿਬੜ ਚੁੱਕਿਆ ਜੀ।
ਹੂੰ।
ਹਾਂਜੀ ਹਾਂਜੀ ਹਾਂਜੀ
ਸ਼ੁਕਰ ਹੈ, ਨਹੀਂ ਵੀ ਗੱਲ ਬਣ ਗਈ।
ਮੈਂ ਕਿਹਾ ਜੀ ਨਜ਼ਾਰਾ ਆ ਗਿਆ।
ਲੈ ਵੀ ਮੰਨ ਲਓ ਜਿਹੜਾ ਨੰਬਰ ਤੁਹਾਨੂੰ ਦਿਖਦਾ ਨਾ, ਤੁਸੀਂ ਬੀਜਣ ਵਾਲੀਆਂ ਮਸ਼ੀਨਾਂ ਲੈਣੀਆਂ, ਤੁਸੀਂ ਪੱਟਣ ਵਾਲੀ ਲੈਣੀ ਆ, ਤੁਸੀਂ ਰੂਟਾਵੇਟਰ ਲੈਣਾ, ਤੁਸੀਂ ਮਲਚਰ ਲੈਣਾ, ਤੁਸੀਂ ਗ੍ਰੇਡਰ ਲੈਣਾ, ਹੋਰ ਵੀ ਕੁਝ ਬਣਾਉਂਦੇ ਆ?
ਹਾਂਜੀ। ਨਹੀਂ, ਹਲੇ ਤਾਂ ਇਹੀ ਬਣਾਉਣੇ ਜੀ।
ਬਸ ਇਹ ਜਿਹੜੀਆਂ ਚੀਜ਼ਾਂ ਬਣਾਉਂਦੇ ਆ, ਇਹ ਮੈਂਬਰ ਸਾਹਿਬ ਦੀ ਗਾਰੰਟੀ ਤੇ ਤੁਸੀਂ ਲੈ ਸਕਦੇ ਆ।
ਬਿਲਕੁਲ ਜੀ, ਅਸੀਂ ਵਰਤ ਚੁੱਕੇ ਅੱਜ ਤੋਂ ਇਹਨਾਂ ਦੇ ਜਾਣੀ ਚਾਰ ਸਾਲ ਪੰਜ ਸਾਲ ਪਹਿਲਾਂ, ਜਿਵੇਂ ਆਲੂ ਡਿੱਗਰ ਹੋ ਗਏ, ਪੱਟਣ ਵਾਲੇ ਹੋ ਗਏ, ਬੀਜਣ ਵਾਲੇ ਹੋ ਗਏ, ਮਲਚਰ ਹੋ ਗਿਆ, ਰੂਟਾਵੇਟਰ ਹੋ ਗਿਆ।
ਠੀਕ ਹੈ, ਹਾਂ ਹਾਂਜੀ।
ਮਲਚਰ ਤਾਂ ਅਸੀਂ ਇਹਨਾਂ ਦੇ ਲਏ ਆ ਜੀ, ਅਸੀਂ ਲਏ ਆ।
ਮਲਚਰ ਵੀ ਸਾਡੇ ਕੋਲ ਇਹਨਾਂ ਦੇ ਜਾਣੀ ਸਾਰੇ ਹੀ ਆ,
ਸਾਡੇ ਸਾਡੇ ਦੂਜੇ ਘਰ ਜਸਵੀਰ ਸਿੰਘ ਕੋਲ ਦਸ਼ਮੇਸ਼ ਕੋਲਡ ਸਟੋਰ ਵਾਲੇ, ਉਹਨਾਂ ਨੇ ਪਹਿਲਾਂ ਪਹਿਲਾ ਮਲਚਰ ਉਹਨਾਂ ਉਹਨਾਂ ਨੇ ਲਿਆ ਸੀ।
ਉਹਨਾਂ ਨੂੰ ਦਿੱਤਾ ਸੀ ਇਹਨਾਂ ਨੇ।
ਫਿਰ ਉਹਨਾਂ ਤੋਂ ਦੇਖ ਕੇ ਅਸੀਂ ਮਲਚਰ ਲਿਆ, ਫਿਰ ਇਹ ਤੋਂ ਬਾਅਦ ਅਸੀਂ ਗ੍ਰੈਂਡਰ ਲਿਆ ਇਹਨਾਂ ਤੋਂ।
ਲੈ ਵੀ ਸੱਜਣੋ, ਨੰਬਰ ਨੋਟ ਕਰ ਲਓ, ਬਾਈ ਦਾ ਨੰਬਰ ਡਾਇਲ ਕਰ ਲਓ। ਐਤਕੀਂ ਆਲੂ ਉੱਲੂ ਸੋਹਣੇ ਨਿਕਲੇ ਆ, ਬਜਟ ਦੇ ਵਿੱਚ ਬੰਦੇ ਨੂੰ ਸ਼ਾਮਲ ਕਰ ਲਓ ਆਪਦੇ ਵਿੱਚ। ਜਿਉਂਦੇ ਰਹੋ।